ਕੀ ਨਾਮ ਹੈ ਜੀ?
ਮੇਰਾ ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਵੀ ਇਹ ਜਿਹੜਾ accident ਹੋਇਆ ਟੈਂਪੂ ਵਾਲੇ ਬੱਚੇ ਦਾ ਕੀ ਨਾਮ ਸੀਗਾ?
ਇਹ ਨਾ ਮਨਪ੍ਰੀਤ। ਮਨਪ੍ਰੀਤ।
ਕੀ ਗੱਲ ਹੋਈ ਹੈ ਜਿਹੜੇ ਹਾਦਸਾ ਹੋਇਆ?
ਹਾਦਸਾ ਕੁਛ ਨਹੀਂ ਹੋਇਆ, ਮੈਂ ਆਪ ਸਕੂਲੋਂ ਲੈ ਕੇ ਆਈ ਆ। ਜਿੱਦਾਂ ਸਕੂਲੋਂ ਲੈ ਕੇ ਬੈਗ ਤੇ ਰੱਖਿਆ ਹੀ ਆ, ਵੱਡੇ ਨੇ ਰੱਖਿਆ, ਹਲੇ ਛੋਟੇ ਨੇ ਨਹੀਂ ਰੱਖਿਆ। ਕਹਿੰਦਾ ਮੰਮੀ ਮੈਨੂੰ ਕੋਈ ਬਾਜਾ ਮਾਰ ਦੇ, ਮੈਂ ਜਾਵਾਂ। ਮੈਂ ਕਿਹਾ ਜਾ ਦੇਖ ਲਾ। ਇੱਥੇ ਹਲੇ ਖੜਾ ਖੜਾ ਕਿ ਰੇਹੜੀ ਆਈ, ਰੇਹੜੀ ਦੇ ਉੱਪਰ ਹੀ ਬਹਿ ਗਿਆ। ਜਿੱਦਾਂ ਰੇਹੜੀ ਤੋਂ ਉਤਰਨ ਲੱਗਾ, ਪਿੱਛੇ ਟੈਂਪੂ ਸੀ, ਟੈਂਪੂ ਤੋਂ ਹੋਰ ਕੁਛ ਸੰਭਾਲਿਆ ਨਹੀਂ ਗਿਆ, ਸਿੱਧਾ ਹੀ ਪੈਰ ਔਰ ਜਦ ਲੱਥਾ ਨਹੀਂ ਤੇ ਟੈਂਪੂ ਵਾਲੇ ਨੇ ਸਿੱਧਾ ਟੈਂਪੂ ਮਾਰਤਾ, ਉੱਪਰ ਦੀ ਟੈਂਪੂ ਲੰਘਾ ਵੀ ਦਿੱਤਾ।
ਉਹ ਤਾਂ ਕੰਮ ਤੇ ਗਿਆ ਹੀ ਆ ਜੀ।
ਕਿੱਦਾਂ ਕੀ ਹਾਲਤ ਹੈ ਹੁਣ ਬੱਚੇ ਦੀ?
ਨਹੀਂ, ਬੱਚਾ ਕਹਿੰਦੇ ਪੂਰਾ ਹੋ ਗਿਆ ਆ।
ਬੱਚਾ ਹੁਣ ਪਤਾ ਨਹੀਂ ਪੂਰਾ ਹੋ ਗਿਆ ਆ।
ਓਹੋ, ਅੱਛਾ।
ਅਨਿਲ ਠਾਕੁਰ ਮਾਨਸਰ ਤੋਂ।
ਕੀ ਗੱਲ ਹੋਈ ਹੈ?
ਇੱਥੇ ਜੀ E riksha ਆ ਰਿਹਾ ਸੀ ਔਰ ਜੋ ਮੈਨੂੰ ਪਤਾ ਲੱਗਿਆ ਇੱਥੋਂ ਦੇ ਸਥਾਨੀ ਲੋਕਾਂ ਵੱਲੋਂ ਕਿ ਛੋਟਾ ਜਿਹਾ ਬੱਚਾ ਅੱਜ ਸਕੂਲੋਂ ਆਇਆ ਹੀ ਸੀ, ਬੈਗ ਵੀ ਮੋਢੇ 'ਚ ਸੀਗਾ ਔਰ E riksha ਜਾ ਰਿਹਾ ਸੀ, ਸਪੀਡ 'ਚ ਜਾ ਰਿਹਾ ਸੀ ਜਾਂ ਬੱਚਾ, ਔਰ ਇਹ ਪੂਰਾ ਕਲੀਅਰ ਨਹੀਂ ਹੋ ਪਾ ਰਿਹਾ ਕਿ ਬਾਕੀ ਤੇ ਇੱਥੇ ਕੈਮਰੇ ਵਗੈਰਾ ਲੱਗੇ ਆ, ਲੇਕਿਨ ਜੋ ਟ੍ਰੈਜਡੀ ਹੋਈ ਹੈ ਬੜੀ ਦੁਖਦ ਹੈ ਔਰ ਬੜਾ ਪਰਿਵਾਰ ਸਦਮੇ 'ਚ ਹੈ ਔਰ ਇੱਕ ਹਨੇਰ ਛਾ ਗਿਆ ਹੈ, ਤੋਂ ਦੁੱਖ ਲੱਗਿਆ ਬੜਾ। ਔਰ ਮੈਂ ਇਲਾਕੇ ਦੇ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਔਰ ਸਾਰੇ ਮੋਹਤਬਰਾਂ ਨੂੰ ਕਹਿਣਾ ਕਿ ਇਸ ਵੇਲੇ ਪਰਿਵਾਰ ਨਾਲ ਖੜ੍ਹੇ ਹੋਣ ਦੀ ਲੋੜ ਹੈ ਤੇ ਬਾਕੀ ਜੋ ਕਾਨੂੰਨੀ ਕਾਰਵਾਈ ਹੈ ਉਹ ਆਪਣੇ ਤਰੀਕੇ ਨਾਲ ਹੋਏਗੀ ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਇਸ ਦੁੱਖ ਦੀ ਘੜੀ ਵਿੱਚ। ਔਰ ਇੱਕ ਮੈਨੂੰ ਇੱਥੇ ਇਸ਼ੂ ਨਜ਼ਰ ਆਇਆ ਸਾਰੇ ਲੋਕਾਂ ਵੱਲੋਂ ਕਿ ਜਿਹੜਾ ਇਹ ਰੋਡ ਹੈ ਇੱਥੇ ਉਤਰਾਈ ਹੈ, ਇੱਥੇ ਹਰ ਗੱਡੀ ਜਿਹੜੀ ਹੈ ਸਪੀਡ 'ਚ ਆਉਂਦੀ ਹੈ ਤੇ ਸਪੀਡ ਬ੍ਰੇਕਰ ਨਾ ਹੋਣ ਕਰਕੇ ਵੀ ਹਾਦਸੇ ਹੋ ਜਾਂਦੇ ਹੈ। ਤੇ ਮੇਰੀ PWD ਵਾਲੇ ਡਿਪਾਰਟਮੈਂਟ ਨੂੰ ਵੀ ਬੇਨਤੀ ਹੈ, ਆਹ ਪਰਿਵਾਰ ਕੁਰਲਾ ਰਿਹਾ, ਦੇਖੋ ਕਿੱਦਾਂ ਚੀਕਾਂ ਮਾਰ ਰਿਹਾ, ਸਾਡੀ ਵੀ ਬੱਚੀ ਹੈ ਔਰ ਆਤਮਾ ਸਾਡੀ ਵੀ ਛਲਣੀ ਹੋਈ ਹੈ ਤੇ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਅੱਗੇ ਤੋਂ ਇਹ ਹਾਦਸਾ ਨਾ ਹੋਵੇ। ਔਰ ਇਹ ਪਰਿਵਾਰ ਦੇ ਦੁੱਖ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਪਰਿਵਾਰ ਦੇ ਦੁੱਖ 'ਚ ਖੜ੍ਹੇ ਹਾਂ, ਜਿੱਥੇ ਵੀ ਸਾਨੂੰ ਪਰਿਵਾਰ ਆਵਾਜ਼ ਮਾਰੇਗਾ ਅਸੀਂ ਨਾਲ ਹੈ। ਔਰ ਬੜਾ ਦੁੱਖ ਹੋਇਆ ਜੀ ਇਸ ਹਾਦਸੇ 'ਤੇ।